ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਮੇਰੇ ਨਾਲ ਬਹੁਤ ਹੀ ਅਹਿਮ ਸ਼ਖਸੀਅਤ ਕਰਨ ਔਲਖ ਜੁੜੇ ਆ, ਜਿਹਨੂੰ ਤੁਸੀਂ ਜਾਣਦੇ ਹੀ ਆ ਚੰਗੀ ਤਰ੍ਹਾਂ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਆ। ਚੌਦਾਂ ਸਾਲ ਲਾ ਕੇ ਕਨੇਡਾ ਦੇ ਵਿੱਚ ਇਹ ਪੰਜਾਬ ਪਰਤੇ ਸੀ ਤੇ ਇਹਨਾਂ ਨੇ ਇੱਕ ਨਵੀਂ ਪਿਰਤ ਨੌਜਵਾਨੀ ਦੇ ਵਿੱਚ ਪਾਈ ਸੀ ਰਿਵਰਸ ਮਾਈਗ੍ਰੇਸ਼ਨ ਦੀ। ਜਦੋਂ ਆਏ ਸੀ, ਆ ਕੇ ਫਿਰ ਇਹਨਾਂ ਨੇ ਬਹੁਤ ਸਾਰੇ ਯੂਥ ਨੂੰ ਜਿਹੜਾ ਹੈਗਾ ਪੰਜਾਬ ਨੂੰ ਪਿਆਰ ਕਰਨਾ ਲਾਇਆ ਸੀ ਤੇ ਬਹੁਤ ਸਾਰੀ ਜਿਹੜਾ ਇਹਨਾਂ ਦਾ ਐਕਸਪੀਰੀਅੰਸ ਸੀਗਾ, ਉਸ ਐਕਸਪੀਰੀਅੰਸ ਦੇ ਬੇਸ ਤੇ ਇਹਨਾਂ ਨੇ ਪੰਜਾਬ ਨੂੰ ਵੱਡੇ ਲੈਵਲ ਤੇ ਪ੍ਰਮੋਟ ਕੀਤਾ। ਤੇ ਅੱਜ ਮੇਰੇ ਨਾਲ ਜੁੜੇ ਆ। ਅੱਜ ਗੱਲਾਂ ਬਾਤਾਂ ਦਾ ਜਿਹੜਾ ਸਿਲਸਿਲਾ ਇਹੀ ਰਹੂਗਾ ਵੀ ਕਨੇਡਾ ਦੇ ਜਿਹੜੇ ਮੌਜੂਦਾ ਹਾਲਾਤ ਆ, ਉਹ ਕਿੱਧਰ ਨੂੰ ਜਾ ਰਹੇ ਆ। ਪਹਿਲਾਂ ਆਪਾਂ ਕਰਨ ਔਲਖ ਦਾ ਸਵਾਗਤ ਕਰ ਲਈਏ। ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਵਧੀਆ ਵਧੀਆ ਜੀ, ਵਧੀਆ, ਠੀਕ ਠਾਕ।
ਤੇ ਪਹਿਲਾਂ ਤਾਂ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਟਾਈਮ ਕੱਢਿਆ, Gavy Chauhan Vlogs YouTube channel ਵਾਸਤੇ ਤੁਸੀਂ ਟਾਈਮ ਦਿੱਤਾ।
ਨਹੀਂ ਨਹੀਂ, thank you ਤੁਹਾਡਾ ਬਾਈ ਬਹੁਤ ਬਹੁਤ ਕਨੈਕਟ ਕਰਨ ਵਾਸਤੇ, ਤਾਂ ਜੋ ਆਪਾਂ ਹੁਣ ਚੱਲ ਰਹੇ ਕੈਨੇਡਾ ਦੇ ਜਿਹੜੇ ਲੰਬੇ ਵਿਸ਼ੇ ਹੈ, ਸਪੈਸ਼ਲੀ ਲੋਕ ਛੱਡ ਛੱਡ ਭੱਜ ਰਹੇ, ਉਹਦੇ 'ਤੇ ਆਪਾਂ ਲੰਮੀ ਗੱਲਬਾਤ ਕਰ ਸਕੀਏ।
ਬਿਲਕੁਲ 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 ਬਾਈ ਜੀ, ਹੁਣ ਸਿੱਧਾ ਸਵਾਲਾਂ ਦੇ ਆਪਾਂ ਜਿਹੜਾ ਮੈਂ ਆਉਣਾ ਹੈਗਾ, ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ ਆਪਾਂ। ਇੱਕ ਆਮ ਹੁਣ ਗੱਲ ਚੱਲ ਰਹੀ ਆ ਹਨਾ ਵੀ ਕਨੇਡਾ ਮਾੜਾ ਹੋ ਗਿਆ, ਜਾਂ ਕੋਈ ਕਹਿ ਰਿਹਾ ਵੀ ਕਨੇਡਾ ਨੂੰ ਮਾੜਾ ਕਿਹਾ ਜਾ ਰਿਹਾ, ਕਈਆਂ ਦਾ ਵਿਚਾਰ ਆ ਵੀ ਕਨੇਡਾ ਮਾੜਾ ਹੋ ਗਿਆ। ਇਹ ਸਾਰੀ ਚੀਜ਼ ਬਾਰੇ ਕਾਰਨ ਕੀ ਹੈ ਜਿਹੜੀ ਇਸ ਚੀਜ਼ ਨੂੰ, ਇਹ ਚੀਜ਼ ਕਨੇਡਾ ਬਾਰੇ ਅੱਗੇ ਆ ਰਹੀ ਹੈ, ਇਹਦੇ ਕਾਰਨ ਕੀ ਸਮਝਦੇ ਆ?
ਸਾਰਿਆਂ ਨਾਲੋਂ ਵੱਡੀ ਕਾਰਨ ਇਹ ਹੈ ਨਾ ਵੀਰੇ, ਜੇ ਆਪਾਂ ਕਹਿ ਦਈਏ ਕੈਨੇਡਾ ਮਾੜਾ ਹੋ ਗਿਆ, ਜਦੋਂ ਦੋ ਹਜ਼ਾਰ ਨੌ 'ਚ ਮੈਂ ਗਿਆ ਸੀ ਉਦੋਂ ਕੈਨੇਡਾ ਅਜੇ ਮਾੜਾ ਨਹੀਂ ਸੀ, ਹੈ ਨਾ।
ਹਾਂਜੀ।
ਇਹ ਆਪਣੇ ਹੀ ਪੰਜਾਬੀਆਂ ਨੇ ਕੈਨੇਡਾ ਨੂੰ ਮਾੜਾ ਕੀਤਾ। ਉਹਦੇ 'ਚ ਸਭ ਤੋਂ ਵੱਡਾ ਫੈਕਟਰ ਹੈ ਕਿ ਆਪਾਂ ਪੰਜਾਬੀਆਂ ਨੇ ਐਲ ਐਮ ਆਈਆਂ ਵੇਚੀਆਂ ਅਤੇ ਖਰੀਦੀਆਂ, ਠੀਕ ਹੈ।
ਜੀ ਜੀ।
ਪੰਜਾਬੀਆਂ ਨੇ ਕੈਸ਼ 'ਤੇ ਕੰਮ ਕੀਤਾ ਅਤੇ ਕਰਾਇਆ।
ਜੀ।
ਆਪਾਂ ਪੰਜਾਬੀਆਂ ਨੇ ਨਸ਼ਾ ਟਰੱਕ ਦੇ ਵਿੱਚੋਂ ਬਾਰਡਰੋਂ ਪਾਰ ਲਿਆਂਦਾ ਅਤੇ ਵੇਚਿਆ, ਠੀਕ ਹੈ।
ਜੀ।
ਆਪਾਂ ਪੰਜਾਬੀਆਂ ਨੇ ਪੰ ਜਿਵੇਂ ਕਹਿੰਦੇ ਸਟੂਡੈਂਟਾਂ ਤੋਂ ਕੈਸ਼ ਕੰਮ ਕਰਾਇਆ ਅਤੇ ਉਹਨਾਂ ਦੀਆਂ ਤਨਖਾਹਾਂ ਮਾਰੀਆਂ।
ਜੀ।
ਆਪਾਂ ਹੀ ਪੰਜਾਬੀਆਂ ਨੇ ਜਾਤੀਵਾਦ ਅਤੇ ਇਹ ਸਾਰੀਆਂ ਚੀਜ਼ਾਂ ਨੂੰ ਮੇਲਿਆਂ 'ਚ ਜਿਹੜੇ ਆਪਣੇ ਉੱਥੇ ਹੁੰਦੇ ਸੀ ਉਹਨਾਂ 'ਚ ਗਏ ਅਤੇ ਫੈਲਾਇਆ, ਠੀਕ ਹੈ।
ਜੀ।
ਆਪਣੇ ਹੀ ਲੋਕਾਂ ਨੇ ਸ਼ਰਾਬਾਂ ਚੋਰੀ ਕੀਤੀਆਂ, ਆਪਣੇ ਲੋਕਾਂ ਨੇ ਦੇਸੀ ਘਿਓ ਚੋਰੀ ਕੀਤੇ ਅਤੇ ਬਟਰ ਚੋਰੀ ਕੀਤੇ ਸਟੋਰਾਂ 'ਚੋਂ ਜਾ ਕੇ, ਠੀਕ ਹੈ।
ਜੀ ਜੀ।
ਆਪਣੇ ਹੀ ਲੋਕਾਂ ਨੇ ਇੰਸ਼ੋਰੈਂਸ ਫਰੋਡ ਕੀਤੇ, ਗੱਡੀਆਂ ਦੇ ਫੇਕ ਐਕਸੀਡੈਂਟ ਕੀਤੇ।
ਜੀ।
ਜਿਵੇਂ ਕਹਿੰਦੇ ਹੁੰਦੇ ਆ ਵੀ ਆਪਾਂ ਆਪਾਂ ਛੋਟੀ ਚੀਜ਼ ਤੋਂ ਲੈ ਕੇ ਫਿਰ ਵੱਡੀ ਚੀਜ਼ ਤੱਕ ਤੁਰੇ ਗਏ। ਜਿਵੇਂ ਤੁਸੀਂ ਇਹ ਲਾ ਲਓ, ਜੇ ਹੁਣ ਆਪਾਂ ਕਹਿੰਦੇ ਲੀਡਰਸ਼ਿਪ ਮਾੜੀ ਹੋ ਗਈ, ਆਪਣੇ ਲੋਕਾਂ ਨੇ ਫੋਕੀ ਸ਼ੋਹਰਤ ਖੱਟਣ ਵਾਸਤੇ ਬਾਰਬੀਕਿਊ ਕੀਤੇ, ਮਾੜੇ ਲੀਡਰ ਲੀਡਰਾਂ ਨੂੰ ਅੱਗੇ ਲੈ ਕੇ ਆਂਦਾ ਸਿਰਫ ਆਪਦੀ ਵਾਹ ਵਾਹ ਖੱਟਣ ਵਾਸਤੇ, ਹਨਾ।
ਜੀ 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 ਜੀ
ਉਹ ਅਖੀਰ ਅਖੀਰਲਾ ਪੁਆਇੰਟ ਸੀ ਜਿੱਥੇ ਲੋਕਾਂ ਨੇ ਕਨੇਡਾ ਨੂੰ ਜਾ ਕੇ ਡੁਬੋਇਆ, ਕਿਉਂਕਿ ਆਪਾਂ ਮਾੜੇ ਲੀਡਰ ਚੁਣ ਲਏ ਸਿਰਫ ਆਪਦੀ ਵਾਹ ਵਾਹ ਵਿਖਾਉਣ ਵਾਸਤੇ।
ਜੀ ਜੀ ਜੀ
ਉਹਨਾਂ ਬੰਦਿਆਂ ਮਗਰ ਆਪਾਂ ਆਪਣਾ ਪੰਜਾਬੀ ਭਾਈਚਾਰਾ ਲਾਤਾ ਕਿ ਆਪਣਾ ਭਲਾ ਕਰਨਗੇ, ਹਨਾ।
ਹੂੰ ਹੂੰ ਹੂੰ
ਫਿਰ ਬਹੁਤ ਸਾਰੇ ਸਾਰੇ ਫੈਕਟਰ ਸੀ ਜਿਨ੍ਹਾਂ ਨੇ ਕਨੇਡਾ ਨੂੰ, ਜਿਵੇਂ ਕਹਿੰਦੇ ਹੁੰਦੇ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਡੁਬੋਇਆ।
ਜੀ। ਤੇ ਜਾਣੀ ਕਿ ਚਲੋ ਇਹ ਗੱਲ ਹੋ ਗਈ ਹਨਾ, ਆਪਾਂ ਜਿਹੜੀ ਆਪਣੀ ਕਮਿਊਨਿਟੀ ਆ ਕਸੂਰਵਾਰ ਹੈਗੀ ਆ ਇਸ ਚੀਜ਼ ਨੂੰ, ਪਲੱਸ ਹੁਣ ਤੁਸੀਂ ਨਹੀਂ ਸਮਝਦੇ ਵੀ ਜਿਹੜੇ ਹਾਲਾਤ ਹੁਣ ਕਨੇਡਾ ਦੇ ਹੋ ਗਏ ਆ ਉਹ ਵਰਲਡ ਦੇ ਪ੍ਰਭਾਵ ਕਰਕੇ ਹੋਏ ਆ? ਵੀ ਜੇ ਆਪਾਂ ਇਕੱਲਾ ਦੇਖਿਆ ਜਾਈਏ ਵੀ ਜਿਹੜਾ ਆਪਣੀ ਕਮਿਊਨਿਟੀ ਦੇ ਜਾਣੀ ਕਿ ਕਸੂਰ ਕਰਕੇ ਕਹਿ ਲਓ ਜਾਂ ਕੋਈ ਆਪਣੇ ਮਿਸਮੈਨੇਜਮੈਂਟ ਆਪਣੇ ਲੋਕਾਂ ਕਰਕੇ ਨਹੀਂ ਹੈ, ਜਿਹੜਾ ਅੱਜ ਦੇ ਟਾਈਮ ਕਨੇਡਾ ਦੇ ਹਾਲਾਤ ਆ ਉਹ ਵਰਲਡ ਜਿਹੜਾ ਆਰਡਰ ਆ ਉਹਦੇ ਕਾਰਨ ਜਿਹੜੇ ਹੈਗੇ ਹੁਣ ਹਾਲਾਤ ਜਿਹੜੇ ਵੱਧ ਤੋਂ ਬੱਤਰ ਹੁੰਦੇ ਆਪਾਂ ਦੇਖ ਰਹੇ ਹਾਂ।
ਬਿਲਕੁਲ ਸਹੀ ਗੱਲ ਆ ਬਾਈ। ਮੈਂ ਇਸ ਚੀਜ਼ 'ਚ ਨਾ ਤੁਹਾਨੂੰ ਕੁਛ ਐਡ ਵੀ ਕਰੂੰਗਾ। ਜਿਵੇਂ ਹੁਣ ਆਪਣੇ ਕੈਨੇਡਾ ਨੇ ਨਾ ਡਾਟਾ ਜਾਰੀ ਕੀਤਾ ਜਨਵਰੀ ਤੋਂ ਲੈ ਕੇ ਮਾਰਚ ਤੱਕ, ਹਨਾ, ਦੋ ਹਜ਼ਾਰ ਪੱਚੀ ਦਾ, ਉਹਦੇ 'ਚ ਆਲਮੋਸਟ ਸਤਾਈ ਹਜ਼ਾਰ ਦੇ ਕਰੀਬ ਜਿਹੜੇ ਸਿਟੀਜ਼ਨ ਤੇ ਪੀ ਆਰ ਬੰਦੇ ਆ, ਉਹ ਕੈਨੇਡਾ ਛੱਡ ਚੁੱਕੇ ਆ।
ਜੀ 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 ਜੀ
ਠੀਕ ਹੈ। ਦੋ ਲੱਖ ਨੱਬੇ ਹਜ਼ਾਰ ਬੰਦਾ ਹੈ ਜਿਹੜਾ ਨੌਨ ਰੈਜ਼ੀਡੈਂਟ ਬੰਦਾ, ਉਹ ਵੀ ਕੈਨੇਡਾ ਛੱਡ ਚੁੱਕਿਆ, ਜਿਹਦੇ ਵਿੱਚ ਸਟੂਡੈਂਟ, ਵਰਕ ਪਰਮਿਟ ਹੋਲਡਰ ਅਤੇ ਦੂਜੇ ਬੰਦੇ ਜਿਨ੍ਹਾਂ ਕੋਲੇ ਜਿਹੜੇ ਗਏ ਸੀ ਜਾਂ ਇਲੀਗਲ ਰਹਿ ਰਹੇ ਸੀਗੇ ਪਿਛਲੇ ਲੰਮੇ ਸਮੇਂ ਤੋਂ, ਰਿਫਿਊਜੀ ਕਲੇਮ 'ਤੇ ਕੋਈ ਰਹਿ ਰਿਹਾ ਸੀਗਾ, ਉਹ ਵੀ ਕੈਨੇਡਾ ਛੱਡ ਚੁੱਕੇ ਆ।
ਜੀ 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 ਜੀ
ਦਿਨ ਬ ਦਿਨ, ਜਿਵੇਂ ਕਹਿੰਦੇ ਨੇ, ਕੈਨੇਡਾ ਛੱਡਣ ਦਾ ਰੁਝਾਨ ਲੋਕਾਂ ਦਾ ਵਧਣ ਦਾ ਕਾਰਨ ਇਹੀ ਹੈ ਕਿ ਕੈਨੇਡਾ ਹੁਣ ਉਹ ਕੈਨੇਡਾ ਨਹੀਂ ਰਿਹਾ ਜਿਹਦੇ ਪਿੱਛੇ ਆਪਾਂ ਇੱਕ ਸਮੇਂ 'ਤੇ ਆਪਦੀਆਂ ਜ਼ਮੀਨਾਂ ਵੇਚ ਕੇ ਕੈਨੇਡਾ ਨੂੰ ਜਾ ਰਹੇ ਸੀ।
ਜੀ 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 ਜੀ
ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ, ਪਿਛਲੇ ਲੰਮੇ ਸਮੇਂ 'ਚ ਖਬਰ ਵੀ ਆਈ ਸੀ ਕਿ ਆਪਣੇ ਲੋਕ ਜ਼ਮੀਨਾਂ ਵੇਚ-ਵੇਚ ਕੇ ਕੈਨੇਡਾ ਨੂੰ ਭੱਜ ਰਹੇ ਆ।
ਹੂੰ ਹੂੰ
ਇਹ ਸਭ ਤੋਂ ਜ਼ਿਆਦਾ, ਜਿਵੇਂ ਕਹਿੰਦੇ ਨੇ, ਪੰਜਾਬ 'ਚ ਲੋਕਾਂ ਨੇ ਬਹੁਤ ਕਿਹਾ ਕਿ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਪਰ ਲੋਕਾਂ ਨੇ ਧੜਾ ਧੜ ਆਪਦੀਆਂ ਜ਼ਮੀਨਾਂ ਵੇਚੀਆਂ, ਕਨੇਡਾ 'ਚ ਜਾ ਕੇ ਰਿਫਿਊਜੀ ਕਲੇਮ ਲਾਏ ਅਤੇ ਰਿਫਿਊਜੀ ਕਲੇਮ ਲਾ ਕੇ ਉਹ ਬੁਰੀ ਤਰ੍ਹਾਂ ਉੱਥੇ ਫਸ ਗਏ।
ਜੀ ਜੀ ਜੀ
ਨਾ ਉਹ ਪੰਜਾਬ ਜੋਗੇ ਰਹੇ ਅਤੇ ਨਾ ਉਹ ਕਨੇਡਾ ਜੋਗੇ ਰਹੇ, ਕਿਉਂਕਿ ਤੁਸੀਂ ਜਿੰਨਾ ਚਿਰ ਤੁਹਾਡਾ ਰਿਫਿਊਜੀ ਕਲੇਮ ਚੱਲਦਾ, ਤੁਸੀਂ ਕੈਨੇਡਾ ਛੱਡ ਕੇ ਬਾਹਰ ਨਹੀਂ ਜਾ ਸਕਦੇ, ਤੁਸੀਂ ਕੈਨੇਡਾ 'ਚੋਂ ਬਾਹਰ ਨਹੀਂ ਨਿਕਲ ਸਕਦੇ, ਕਿਉਂਕਿ ਤੁਹਾਡੇ ਕੋਲ ਪਾਸਪੋਰਟ ਨਹੀਂ ਹੁੰਦਾ।
ਹੂੰ ਹੂੰ ਜੀ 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 ਜੀ। ਹੁਣ ਦੇ ਹੁਣ ਦੇ ਜੇ ਆਪਾਂ ਹੁਣ ਦੇ ਹਾਲਾਤਾਂ ਤੇ ਆਈਏ ਹਨਾ, ਵੀ ਦੋ ਹਜ਼ਾਰ ਪੱਚੀ ਦੇ ਵਿੱਚ ਜਿਵੇਂ ਤੁਸੀਂ ਕਿਹਾ ਵੀ ਸਤਾਈ ਹਜ਼ਾਰ ਬੰਦੇ ਨੇ ਕਨੇਡਾ ਛੱਡਤਾ, ਮੈਂ ਵੀ ਇਹਦੇ ਤੇ ਇੱਕ ਸਪੈਸ਼ਲ ਵੀਡੀਓ ਟੈਲੀਕਾਸਟ ਕੀਤੀ ਸੀਗੀ, ਵੀ ਆਉਣ ਵਾਲਾ ਸਮਾਂ ਫਿਰ ਪੰਜਾਬੀਆਂ ਵਾਸਤੇ ਕਿਵੇਂ ਦਾ ਦੇਖਦੇ ਆ ਤੁਸੀਂ? ਵੀ ਜਿਹੜੀ ਐਮੀਗ੍ਰੇਸ਼ਨ ਆ, ਜਿਵੇਂ ਐਮੀਗ੍ਰੇਸ਼ਨ 'ਚ ਮਾਈਗ੍ਰੇਸ਼ਨ ਵੀ ਆ ਗਈ, ਰਿਵਰਸ ਮਾਈਗ੍ਰੇਸ਼ਨ ਵੀ ਆ ਗਈ, ਵੀ ਇਹ ਚੀਜ਼ਾਂ ਦੋ ਹਜ਼ਾਰ ਪੱਚੀ ਤੱਕ ਦੇ ਐਂਡ ਤੱਕ ਜਾਂਦੇ ਜਾਂਦੇ ਕਿਵੇਂ ਦੇਖਦੇ ਆ ਵੀ ਜਿਹੜੀ ਹੈਗੀ ਹੈ ਰਿਵਰਸ ਮਾਈਗ੍ਰੇਸ਼ਨ ਜਾਂ ਜਿਹੜੇ ਪੱਕੇ ਲੋਕ ਆ ਕਨੇਡਾ ਦੇ ਉਹ ਕਨੇਡਾ ਛੱਡ ਕੇ ਜਾ ਰਹੇ ਆ, ਵੀ ਆਉਣ ਵਾਲਾ ਸਮਾਂ ਜਿਹੜਾ ਦੋ ਹਜ਼ਾਰ ਪੱਚੀ ਦਾ ਜਾਂ ਛੱਬੀ ਦਾ ਜਾਂ ਆਉਣ ਵਾਲੇ ਦੋ ਤਿੰਨ ਸਾਲ ਤੀਹ ਤੱਕ ਆਪਾਂ ਮੰਨ ਲਈਏ, ਕਿਵੇਂ ਦਾ ਦੇਖਦੇ ਆ?
ਬਈ ਦੋ ਹਜ਼ਾਰ ਤੀਹ ਤੱਕ ਬਹੁਤ, ਜਿਵੇਂ ਕਹਿੰਦੇ ਨੇ, ਵੱਡੀ ਗਿਣਤੀ 'ਚ ਇਕੱਲੇ ਪੰਜਾਬੀ ਨਹੀਂ, ਹੋਰ ਜਿਹੜੇ ਭਾਸ਼ਾਵਾਂ ਦੇ ਜਾਂ ਹੋਰ ਕੰਟਰੀਆਂ ਦੇ ਲੋਕ ਵੀ ਕਨੇਡਾ ਛੱਡਣਗੇ।
ਜੀ।
ਅਤੇ ਜਿਵੇਂ ਮੈਂ ਤੁਹਾਨੂੰ ਇੱਕ ਰੀਸੈਂਟ ਹੋਰ ਚੀਜ਼ ਦੱਸਦਾ, ਹੁਣ ਕੈਨੇਡਾ ਸੀ ਬੀ ਐਸ ਏ ਜਿਹੜੀ ਹੈਗੀ ਹੈ ਨਾ, ਬਾਰਡਰ ਸਿਕਿਉਰਿਟੀ ਸਰਵਿਸ, ਉਹਨੇ ਸਕੰਜਾ ਕੱਸਿਆ ਹੋਇਆ ਕਿ ਜਿਹੜੇ ਲੋਕ ਵਿਜ਼ਟਰ ਵੀਜ਼ਿਆਂ 'ਤੇ ਜਾ ਕੇ ਕੰਮ ਕਰਦੇ ਹਨ, ਉਹਨਾਂ ਨੂੰ ਫੜ ਫੜ ਕੇ ਜਹਾਜ਼ਾਂ 'ਚ ਬਹਾ ਰਹੀ ਹੈ,
ਜੀ। ਜੀ। ਹੂੰ ਹੂੰ
ਕਿਉਂਕਿ ਉਹਨਾਂ ਨੂੰ ਵੀ ਜਿਹੜੇ ਕਨੇਡਾ 'ਚ ਹੁਣ ਇੱਕ ਤੁਸੀਂ ਰੀਸੈਂਟ ਨਿਊਜ਼ ਵੀ ਦੇਖੀਆਂ ਹੋਣਗੀਆਂ, ਲੋਕਾਂ ਨੂੰ ਰੇਸਿਜ਼ਮ ਵੀ ਫੀਲ ਫੇਸ ਕਰਨਾ ਪੈ ਰਿਹਾ।
ਜੀ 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 ਬਹੁਤ ਵੱਡੇ ਲੈਵਲ ਤੇ।
ਸੋ ਬਹੁਤ ਵੱਡੇ ਲੈਵਲ 'ਤੇ, ਕਿਉਂਕਿ ਗੋਰਿਆਂ ਨੂੰ ਇਹ ਲੱਗਦਾ ਹੈ ਕਿ ਪੰਜਾਬੀਆਂ ਨੇ ਆ ਕੇ ਸਾਡੀਆਂ ਜੋਬਾਂ ਲੈ ਲਈਆਂ।
ਹੂੰ ਜੀ।
ਜਿੱਥੇ ਸਾਡੇ ਬੱਚੇ ਜਾ ਕੇ ਟਿਮ ਹੋਰਟਨ 'ਤੇ, ਤੁਸੀਂ ਇਹ ਲਾ ਲਓ ਸਟਾਰਬਕਸ 'ਤੇ, ਮੈਕਡੋਨਲਡ 'ਤੇ, ਛੋਟੀਆਂ ਥਾਵਾਂ 'ਤੇ ਜਿੱਥੇ ਉਹ ਸਟੂਡੈਂਟ ਹੋਣ ਦੇ ਦੌਰਾਨ ਜੋਬਾਂ ਕਰਦੇ ਸੀ, ਉੱਥੇ ਸਾਰਾ ਆਪਣਾ ਭਾਈਚਾਰਾ ਬੈਠਾ।
ਜੀ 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 ਬਿਲਕੁਲ।
ਅਤੇ ਉਹ ਸਾਰੀਆਂ ਬਹੁਤ ਸਾਰੇ ਫੈਕਟਰਸ ਹੈ ਜਿਹਦੇ ਕਰਕੇ ਲੋਕ ਆਉਣ ਵਾਲੇ ਸਮੇਂ 'ਚ ਜਿਹੜੇ ਸੋ ਜਿਹੜੇ ਸੋਚਣ ਸਮਝਣ ਵਾਲੇ ਲੋਕ ਹੈ ਸਪੈਸ਼ਲੀ, ਉਹ ਮੁੜਨਗੇ, ਹੈ ਨਾ।
ਹੂੰ ਜੀ ਜੀ ਜੀ
ਇੱਕ ਪਿੱਛੇ ਜੇ ਰੀਸੈਂਟ ਤੁਸੀਂ ਹੁਣ ਇਹ ਵੀ ਦੇਖਿਆ ਹੋਣਾ ਕਿ ਟੋਰਾਂਟੋ ਏਰੀਏ 'ਚ ਇੱਕ ਜੋਬ ਨਿਕਲੀ ਸੀ, ਪੰਜ ਜਣੇ ਹਾਇਰ ਕਰਨੇ ਸੀ ਅਤੇ ਉੱਥੇ ਪੰਜ ਸੌ ਬੰਦੇ ਦੀ ਲਾਈਨ ਲੱਗੀ ਹੋਈ ਸੀ
ਹੂੰ ਅੱਛਾ।
ਵੀ ਜੋਬ ਲੈਣ ਵਾਸਤੇ।
ਜੀ।
ਸੋ ਇਹ ਇਹ ਅੱਜ ਦੇ ਟਾਈਮ ਕਨੇਡਾ ਦੇ ਹਾਲ ਹਾਲਾਤ ਦਿਖਾਉਂਦਾ ਹੈ ਕਿ ਕਨੇਡਾ ਬਦ ਤੋਂ ਬੱਤਰ ਵੱਲ ਪਹੁੰਚ ਚੁੱਕਿਆ।
ਹੂੰ
ਪਰ ਆਪਣੇ ਕਈ ਕਨੇਡਾ ਭਗਤ ਜਾਂ ਜਿਵੇਂ ਕਹਿੰਦੇ ਹੁੰਦੇ ਆ ਕਨੇਡਾ ਦੇ ਉਹ ਲੋਕ ਜਿਹੜੇ ਇੱਕ ਤੇ ਇੱਕ ਦੋ ਮੰਨਣ ਨੂੰ ਤਿਆਰ ਨਹੀਂ ਕਿ ਕਨੇਡਾ ਨਿਘਾਰ 'ਚ ਜਾ ਰਿਹਾ ਜਾਂ ਕਨੇਡਾ 'ਚ ਕੁਛ ਨਹੀਂ, ਪਰ ਲੋਕ ਚੱਕੋ ਚੌਂਦ ਇੱਕ ਦੂਜੇ ਦੇ ਪਿੱਛੇ, ਮੇਰੀ ਮਾਸੀ ਦਾ ਮੁੰਡਾ ਗਿਆ ਜਾਂ ਫਲਾਨੇ ਨੇ ਮੈਨੂੰ ਟੌਂਟ ਮਾਰਤਾ ਜਾਂ ਮੈਨੂੰ ਕਿਹਾ ਸੀ ਜਾਂ ਮੈਂ ਵੀ ਜਾਣਾ, ਉਹ ਵੀ ਚਲ ਗਿਆ, ਮੈਂ ਨਾ ਪਿੱਛੇ ਰਹਿ ਜਾ, ਉਹਨਾਂ ਚੀਜ਼ਾਂ ਪਿੱਛੇ ਹੀ ਜਾ ਰਹੇ ਆ।
ਹੂੰ ਹੂੰ ਜੀ। ਹਾਂ। ਹੂੰ ਹਾਂ। ਹੂੰ ਹੂੰ
ਪਰ ਅੱਜ ਦੇ ਟਾਈਮ ਕਨੇਡਾ ਜਾਣ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਜੇ ਜਾਣਾ ਹੈ ਤੁਸੀਂ ਕਨੇਡਾ, ਤੁਹਾਡਾ ਨਹੀਂ ਸਰਦਾ ਤਾਂ ਘੱਟੋ ਘੱਟ ਸਾਲ, ਦੋ ਸਾਲ, ਤਿੰਨ ਸਾਲ ਵੇਟ ਕਰਨੀ ਪਊਗੀ ਤਾਂ ਜੋ ਕ ਕਨੇਡਾ ਉਸ ਥਾਂ 'ਤੇ ਮਾੜਾ ਮੋਟਾ ਪਹੁੰਚ ਸਕੇ।
ਹੂੰ ਜੀ।
ਪਰ ਅੱਜ ਦੇ ਟਾਈਮ ਜਾ ਕੇ ਤਾਂ ਸਟੂਡੈਂਟ ਨੂੰ ਰੋਟੀ ਖਾਣੀ ਬਹੁਤ ਔਖੀ ਹੋਈ ਪਈ ਹੈ ਬਾਈ।
ਹੂੰ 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 ਅ, ਜਿਵੇਂ ਤੁਸੀਂ ਔਲਖ ਸਾਹਿਬ ਅ, ਅਕਸਰ ਹੀ ਗੱਲ ਕਰਦੇ ਰਹਿੰਦੇ ਆ ਵੀ ਤੁਹਾਨੂੰ ਡੇਢ ਸੌ ਦੋ ਸੌ ਕਾਲ ਰੋਜ਼ ਦੀ ਆਉਂਦੀ ਹੈ, ਤੁਸੀਂ ਬਹੁਤ ਸਾਰੇ ਬੰਦਿਆਂ ਨੂੰ ਮਿਲੇ ਵੀ ਆ, ਤੁਸੀਂ ਉਹਨਾਂ ਨੂੰ ਰਿਕਾਰਡ ਵੀ ਕੀਤਾ ਆਪਦੇ ਜਿਹੜੇ ਤੁਹਾਡਾ Back to Motherland Punjab YouTube channel ਆ, ਉਹਦੇ ਵਿੱਚ ਵੀ ਜਿੰਨੇ ਵੀ ਸਰੋਤੇ ਇਹ ਵੀਡੀਓ ਸੁਣ ਰਹੇ ਆ, ਦੇਖ ਰਹੇ ਆ, ਉਹ ਵੀ ਜਾ ਕੇ ਚੈੱਕ ਕਰ ਸਕਦੇ ਆ, ਹਨਾ।
ਜੀ।
ਵੀ ਓਵਰਆਲ ਜਿਹੜੀਆਂ ਫੈਮਲੀਆਂ ਮੁੜੀਆਂ, ਵਾਪਸ ਮੁੜੀਆਂ, ਉਹਨਾਂ ਨੇ ਜਿਹੜਾ ਨਿਚੋੜ ਕੱਢਿਆ, ਕੀ ਉਸ ਨਿਚੋੜ ਦਾ ਅਸਰ ਆ ਜਿਹੜਾ ਪੰਜਾਬ ਦੀ ਜਵਾਨੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਊਗਾ, ਜਾਂ ਜਿਹੜੇ ਲੋਕ ਆ ਉਹ ਜਾਣ ਬੁੱਝ ਕੇ ਇਸ ਚੀਜ਼ ਨੂੰ ਇਗਨੋਰ ਕਰਨਗੇ ਤੇ ਕਨੇਡਾ ਦੇ ਮੁਲਕਾਂ ਦਾ ਜਿਹੜਾ ਉਹਦੇ ਕਨੇਡਾ ਵਰਗੇ ਮੁਲਕ ਆ ਜਿਹੜੇ, ਉਹਨਾਂ ਦਾ ਪੰਗਾ ਲੈਣੋਂ ਜਿਹੜਾ ਹੈਗਾ ਆਉਣਗੇ ਅੱਗੇ?
ਬਈ ਸਭ ਤੋਂ ਵੱਡੀ ਚੀਜ਼ ਇਹ ਹੈ ਨਾ, ਫੋਰ ਐਗਜ਼ਾਮਪਲ ਜਿਵੇਂ ਮੈਂ ਆਪਣੇ ਪਿੰਡ 'ਚ ਆਇਆ, ਅੱਜ ਕੱਲ੍ਹ ਸੌ 'ਚੋਂ ਜੇ ਬਾਰਾਂ ਹਜ਼ਾਰ ਸੱਤ ਸੌ ਕੁਛ ਪਿੰਡ ਆ ਤਾਂ ਆਲਮੋਸਟ ਤੁਸੀਂ ਮੰਨ ਕੇ ਚੱਲੋ ਕਿ ਪੰਜ ਛੇ ਹਜ਼ਾਰ ਪਿੰਡ ਦੇ ਵਿੱਚ ਕੋਈ ਨਾ ਕੋਈ ਬੰਦਾ, ਲਗਭਗ ਪੰਜਾਹ ਪਰਸੈਂਟ ਇੱਕ ਅੱਧਾ ਬੰਦਾ ਤਾਂ ਹੈਗਾ ਹੀ ਹੈ ਵੀ ਜਿਹੜਾ ਵਾਪਸ ਆਇਆ।
ਜੀ। ਹੂੰ।
ਜਦੋਂ ਕੋਈ ਬੰਦਾ ਵਾਪਸ ਆ ਕੇ ਆਪਦੇ ਪਿੰਡ 'ਚ, ਆਸੇ ਪਾਸੇ ਇਲਾਕੇ 'ਚ ਇਹ ਚੀਜ਼ ਦੱਸਦਾ ਕਿ ਉੱਥੇ ਆਹ ਚੀਜ਼ ਹੈ, ਐਂ ਹੁੰਦਾ, ਨਾ ਜਾਓ, ਨਾ ਜਾਓ, ਪਰ ਕਈ ਬੰਦੇ ਜਿਵੇਂ ਕਹਿੰਦੇ ਹੁੰਦੇ ਆਪਾਂ ਸਮਝਾਉਣ ਦੇ ਬਾਵਜੂਦ ਵੀ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਸਾਡੀ ਤਰੱਕੀ ਰੋਕ ਰਹੇ ਹੈ, ਸ਼ਾਇਦ ਸ਼ਾਇਦ ਸਾਨੂੰ ਉਸ ਥਾਂ 'ਤੇ ਜਾਣ 'ਤੇ ਰੋਕ ਰਹੇ ਜਿੱਥੇ ਸਾਡੀ ਤਰੱਕੀ ਹੈ।
ਜੀ।
ਉਸ ਚੀਜ਼ ਨੂੰ ਨੈਗੇਟਿਵ ਵੀ ਲੈਂਦੇ ਆ। ਪਰ ਜਿਹੜੇ ਜਿਵੇਂ ਕਹਿੰਦੇ ਸੋਚਣ ਸਮਝਣ ਵਾਲੇ ਅਤੇ ਸੁਝਾਅ ਜੇ ਸੁਚੱਜੇ ਲੋਕ ਹੈ, ਹੈ ਨਾ, ਉਹ ਇਸ ਚੀਜ਼ ਨੂੰ ਸਮਝਦੇ ਆ ਕਿ ਇਹ ਸੱਚ ਦੱਸ ਰਿਹਾ ਜਾਂ ਅੱਜ ਦੇ ਹਾਲਾਤ ਵਾਕਈ ਕਨੇਡਾ ਦੇ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਹਰ ਰੋਜ਼ ਮੈਂ ਆਪਣੇ channel back to motherland post, back to motherland Punjab 'ਤੇ, ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਸਾਰਾ ਦਿਨ ਇਹ ਚੀਜ਼ਾਂ ਪਾਉਂਦੇ ਰਹਿੰਦੇ ਆ, ਜੋ ਉੱਥੋਂ ਦੇ ਹਾਲਾਤ ਹੈ, ਜੋ ਉੱਥੇ ਹੋ ਰਿਹਾ ਹੈ ਨਾ।
ਹੂੰ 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 ਹੂੰ।
ਹੁਣ ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਮਲੇਰਕੋਟਲੇ ਦਾ ਮੁੰਡਾ ਜਿਹਦੇ ਮਦਰ ਫਾਦਰ ਪਹਿਲਾਂ ਹੀ ਮਰੇ ਹੋ ਮਰ ਚੁੱਕੇ ਸੀ ਉਹ ਜਦੋਂ ਛੋਟਾ ਸੀਗਾ, ਉਹਨੇ ਵਰਕ ਪਰਮਿਟ ਦੀ ਫਾਈਲ ਲਾਈ ਸੀਗੀ, ਉਹ ਅਪਰੂਵ ਨਹੀਂ ਹੋਈ।
ਹੂੰ। ਜੀ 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 ਜੀ। ਹੂੰ
ਈਵਨ ਉਹ ਸੌਰੀ ਪੀ ਆਰ ਦੀ ਫਾਈਲ ਲਾਈ ਸੀ ਉਹਦੀ, ਉਹ ਅਪਰੂਵ ਨਹੀਂ ਹੋਈ ਅਤੇ ਉਹਨੇ ਸੁਸਾਈਡ ਕਰ ਲਿਆ ਸੀਗਾ।
ਹੂੰ ਹੂੰ।
ਉਹਨੇ ਨਾਨਕਿਆਂ ਨੇ ਉਹਨੂੰ ਪਾਲਿਆ ਸੀ।
ਜੀ ਜੀ ਜੀ।
ਸੋ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀਆਂ ਖਬਰਾਂ ਹਰ ਰੋਜ਼ ਆ ਰਹੀਆਂ, ਪਰ ਬੱਚੇ ਜਾਂ ਜਿਵੇਂ ਕਹਿੰਦੇ ਹੁੰਦੇ ਉਹਨਾਂ ਦੇ ਪੇਰੈਂਟਸ, ਮੈਨੂੰ ਇਹ ਨਹੀਂ ਸਮਝ ਆ ਰਹੀ ਕੀ ਸੋਚ ਕੇ ਬੱਚਿਆਂ ਨੂੰ ਉੱਥੇ ਘੱਲ ਰਹੇ ਹੈ ਜਾਂ ਕੀ ਉਹਨਾਂ ਦੇ ਦਿਮਾਗ 'ਚ ਹੈ। ਪਰ ਕਨੇਡਾ ਜਿਹੜੇ ਰਿਵਰਸ ਮਾਈਗ੍ਰੇਸ਼ਨ ਆ, ਉਹ ਕਨੇਡਾ ਜਾਣ 'ਚ ਡੈਫੀਨੇਟਲੀ ਰੋਲ ਪਾ ਰਹੀ ਹੈ, ਲੋਕ ਵਾਪਸ ਆ ਰਹੇ ਹੈ। ਹਰ ਰੋਜ਼ ਦੀਆਂ ਇੱਕ ਦੋ ਕਾਲਾਂ, ਇੱਕ ਦੋ ਕਾਲਾਂ ਅੱਜ ਵੀ ਮੈਨੂੰ ਆ ਰਹੀਆਂ, ਲੋਕ ਵਾਪਸ ਆਉਣ ਦੀ ਪਲੈਨਿੰਗ ਕਰ ਚੁੱਕੇ ਆ, ਕੋਈ ਅਪ੍ਰੈਲ 'ਚ ਆ ਗਿਆ, ਕੋਈ ਜੂਨ 'ਚ ਆ ਚੁੱਕਿਆ।
ਹੂੰ ਹੂੰ।
ਮੇਰੀਆਂ ਬਹੁਤ ਸਾਰੀਆਂ ਇੰਟਰਵਿਊਜ਼ ਪੈਂਡਿੰਗ ਹੈ।
ਜੀ ਜੀ
ਸਪੈਸ਼ਲੀ ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪਿਛਲੇ ਦਿਨਾਂ 'ਚ ਦੌਰਾਨ ਮੈਂ ਪਰਸਨਲ ਕੰਮਾਂ 'ਚ ਬਿਜ਼ੀ ਸੀ, ਕੁਛ ਜਿਵੇਂ ਕਹਿੰਦੇ ਹੁੰਦੇ ਆ ਐਡੀਟਰ ਦੀ ਪ੍ਰੋਬਲਮ ਸੀ।
ਜੀ ਜੀ ਜੀ। ਹੂੰ।
ਸੋ ਬਹੁਤ ਸਾਰੇ ਫੈਕਟਰਸ ਹੈ ਕਿ ਮੇਰੇ ਕੋਲੇ ਬਹੁਤ ਸਾਰਾ ਡਾਟਾ ਪਿਆ ਜਿਹੜਾ ਸ਼ੂਟ ਕਰਨ ਦਾ ਨਹੀਂ ਉਹ ਪਿਆ।
ਜੀ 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 ਜੀ
ਸੋ ਉਹ ਚੀਜ਼ ਡੈਫੀਨੇਟਲੀ ਰਿਵਰਸ ਮਾਈਗ੍ਰੇਸ਼ਨ ਇੱਕ ਵੱਡਾ ਜਿਵੇਂ ਕਹਿੰਦੇ ਹੁੰਦੇ ਆ, ਜਾਂ ਜਿਹੜੇ ਲੋਕ ਵਾਪਸ ਆ ਰਹੇ ਉਹ ਇੱਕ ਡੈਂਟ ਪਾ ਰਹੇ ਆ ਕਨੇਡਾ 'ਤੇ। ਪਰ ਉਸ ਤਰੀਕੇ ਦਾ ਪੰਜਾਬੀ ਲੋਕ ਸਮਝਣ ਨੂੰ ਤਿਆਰ ਨਹੀਂ ਕਿ ਇਹ ਚੀਜ਼ ਸੱਚ ਬੋਲ ਰਹੇ ਆ ਜਾਂ ਇਹ ਜੋ ਕਹਿ ਰਹੇ ਉਹ ਸੱਚ ਹੈ।
ਜੀ।
ਜਿਵੇਂ ਚਲੋ ਪੱਕੇ ਬੰਦਿਆਂ ਨੇ ਤਾਂ ਆਪ ਡਿਸਾਈਡ ਕਰਨਾ ਹਨਾ ਵੀ ਉਹਨਾਂ ਨੇ ਮੁੜਨਾ ਹੈ ਜਾਂ ਉੱਥੇ ਰਹਿਣਾ ਹੈ। ਜਿਹੜੇ ਆਪਣੇ ਸਟੂਡੈਂਟ ਭੈਣ ਭਰਾ ਜਿਹੜੇ ਪੜ੍ਹਾਈ ਉਹਨਾਂ ਦੀ ਖਤਮ ਹੋ ਗਈ ਆ, ਵਰਕ ਪਰਮਿਟ ਵਾਸਤੇ ਜੂਝ ਰਹੇ ਆ, ਜਾਂ ਜਿਨ੍ਹਾਂ ਨੂੰ ਵਰਕ ਪਰਮਿਟ ਮਿਲ ਗਿਆ ਉਹਨਾਂ ਦੀ ਪੀਆਰ ਐਪਲੀਕੇਸ਼ਨ ਨਹੀਂ ਅੱਗੇ ਐਗਜ਼ੀਕਿਊਟ ਹੋ ਰਹੀ, ਉਹਨਾਂ ਦਾ ਕੀ ਭਵਿੱਖ ਆ? ਤੁਸੀਂ ਆਪਦੇ ਐਕਸਪੀਰੀਅੰਸ ਨਾਲ ਕੀ ਉਹਨਾਂ ਨੂੰ ਰਾਏ ਦੇਣੀ ਚਾਹੁੰਦੇ ਆ?
ਵੀਰੇ, ਜਿਨ੍ਹਾਂ ਦੀ ਪੀ ਆਰ ਦੀ ਫਾਈਲ ਨਹੀਂ ਨਾ ਲੱਗ ਰਹੀ, ਹੁਣ ਵੀ ਨਹੀਂ ਲੱਗ ਰਹੀ, ਤੇ ਈਵਨ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਮੈਂ ਪੋਸਟ ਪਾਈ ਸੀ ਕਿ ਕੈਨੇਡਾ ਨੇ ਜਿਹੜੇ ਆਪਦੇ ਰੂਲਸ ਆ ਸਖਤ ਕਰਤੇ ਆ।
ਹੂੰ
ਉਹ ਕਹਿੰਦੇ ਆ ਸਰਟਨ ਕ੍ਰਾਈਟੀਰੀਆ ਹੀ ਆ ਜਿਹ 'ਚ ਤੁਸੀਂ ਆਪਦੀ ਫਾਈਲ ਲਾਓ ਜਾਂ ਤੁਹਾਡੀ ਸਟੱਡੀ ਹੈਗੀ, ਨਹੀਂ ਤੁਸੀਂ ਵਾਪਸ ਜਾਓ।
ਜੀ, ਵਾਪਸ ਜਾਓ। ਹੂੰ
ਹਾਂ, ਸਪੈਸ਼ਲੀ ਸਿੱਧਾ ਸਿੱਧਾ ਕੈਨੇਡਾ ਗੌਰਮੈਂਟ ਦਾ ਇਹ ਹੈਗਾ, ਬੱਚੇ ਤਰੀਕੇ ਨਾਲ ਐਲ ਐਮ ਆਈਆਂ ਖਰੀਦ ਰਹੇ ਆ, ਐਂ ਕਰ ਰਹੇ ਆ ਹੈ ਨਾ, ਜਾਂ ਜਿਵੇਂ ਕਹਿੰਦੇ ਹੁੰਦੇ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਆ।
ਜੀ ਜੀ। ਹੂੰ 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 ਹੂੰ
ਪਰ ਜਿਹੜੇ ਬੱਚਿਆਂ ਨੂੰ ਇੱਥੇ ਇੰਡੀਆ 'ਚ ਮਾੜੇ ਏਜੰਟਾਂ ਨੇ ਜੇ ਉਹ ਸਟੱਡੀਆਂ ਲੈ ਤੀਆਂ ਜਿਨ੍ਹਾਂ ਦੀ ਉੱਥੇ ਜਾ ਕੇ ਵੁੱਕਤ ਹੀ ਹੈ ਨਹੀਂ ਸੀ, ਸਿਰਫ ਪਹੁੰਚਣ ਦਾ ਟੀਚਾ ਸੀ ਉਹਨਾਂ ਦਾ ਹੈ ਨਾ, ਹੁਣ ਉਸ ਬੇਸ 'ਤੇ ਉਹਨਾਂ ਨੂੰ ਪੀ ਆਰ ਮਿਲਣੀ ਸੌ 'ਚੋਂ ਜਿਵੇਂ ਕਹਿੰਦੇ ਹੁੰਦੇ ਨੱਬੇ ਪਰਸੈਂਟ ਚਾਂਸਸ ਹੈ ਨਹੀਂ ਕਿ ਉਹਨਾਂ ਨੂੰ ਕਿ ਉੱਥੇ ਪੀ ਆਰ ਮਿਲੂਗੀ।
ਜੀ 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 ਜੀ।
ਸੋ ਉਹਨਾਂ ਨੂੰ ਐਂਡ ਫੈਂਡ ਵਾਪਸ ਪਰਤਣਾ ਹੀ ਪੈਣਾ। ਅੱਜ ਦੇ ਟਾਈਮ ਇੱਕ ਕੈਨੇਡਾ ਹੋਰ ਚੀਜ਼ ਚੱਲੀ ਹੋਈ ਹੈ, ਤੁਸੀਂ ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਲੋਕ ਐਡਸ ਪਾ ਰਹੇ ਆ ਕਿ ਮੁੰਡਾ ਅਤੇ ਕੁੜੀ ਅਵੇਲੇਬਲ ਹੈ, ਜੇ ਤੁਸੀਂ ਵਿਆਹ ਕਰਾਉਣਾ ਤਾਂ ਵੀਹ ਹਜ਼ਾਰ ਡਾਲਰ ਲੱਗੂਗਾ, ਪੱਚੀ ਹਜ਼ਾਰ ਡਾਲਰ ਲੱਗੂ ਜਾਂ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਡਾਲਰ ਲੱਗੂਗਾ।
ਹੂੰ ਹੂੰ ਅੱਛਾ ਅ- ਅੱਛਾ।
ਤੁਸੀਂ ਕੋਈ ਜੇ ਅਸੀਂ ਕੱਚੇ ਹੋ ਜਾਂ ਤੁਸੀਂ ਕੀ ਆਪਣੇ ਵਰਕ ਪਰਮਿਟ 'ਤੇ ਹੋ, ਪੱਕੇ ਹੋਣਾ ਚਾਹੁੰਦੇ ਹੋ, ਸਾਡੇ ਕੋਲ ਪੱਕੀ ਕੁੜੀ ਹੈਗੀ ਹੈ, ਤੁਸੀਂ ਸਾਡੇ ਨਾਲ ਪੈਸੇ ਲੈ ਕੇ ਵਿਆਹ ਕਰਾਓ, ਅਸੀਂ ਤੁਹਾਨੂੰ ਪੱਕਾ ਕਰਾਵਾਂਗੇ।
ਹਾਂ।
ਇੱਥੋਂ ਤੱਕ ਦੀ ਨੌਬਤ ਇੱਥੋਂ ਤੱਕ ਦੀ ਨੌਬਤ ਆ ਚੁੱਕੀ ਹੈ ਬਾਈ।
ਓ ਮਾਈ ਗॉड। ਓ ਹੋ ਹੋ ਹੋ।
ਤੁਸੀਂ ਇੱਕ ਚੀਜ਼ ਹੋਰ ਦੇਖੋ, ਆਪਣੇ ਪਿਛਲੇ ਟਾਈਮ 'ਚ ਬਹੁਤ ਸਾਰੇ ਕੇਸਿਸ ਹੋਏ ਆ ਜਿੱਥੇ ਮੁੰਡੇ ਅਤੇ ਕੁੜੀਆਂ ਕੈਨੇਡਾ ਜਾ ਕੇ ਮੁੱਕਰੇ ਸੀ।
ਹੂੰ ਬਹੁਤ ਬਹੁਤ ਜ਼ਿਆਦਾ।
ਆਹ ਪਿਛਲੇ ਦਿਨ ਪਿਛਲੇ ਦਿਨੀ ਜਗਰਾਉਂ ਦੀ ਇੱਕ ਫੈਮਿਲੀ ਸੀ, ਉਹਨਾਂ ਨੇ ਤੀਹ ਲੱਖ ਰੁਪਈਆ ਲਾ ਕੇ ਕੁੜੀ ਨੂੰ ਕੈਨੇਡਾ ਭੇਜਿਆ ਅਤੇ ਸੇਮ ਚੀਜ਼ ਉਹਨੇ ਉੱਥੇ ਜਾ ਕੇ ਕੈਨੇਡਾ ਜਿਵੇਂ ਕਹਿੰਦੇ ਹੁੰਦੇ ਆ ਮੁੰਡੇ ਨੂੰ ਡਿਚ ਕਰਤਾ ਕਿ ਉਦੋਂ ਬਾਅਦ ਸਾਰੀ ਫੈਮਿਲੀ ਨਾਲ ਕਨੈਕਸ਼ਨ ਹੀ ਤੋੜ ਗਈ।
ਜੀ। ਹੂੰ
ਸੋ ਲੋਕਾਂ ਨੂੰ ਆਪਦੀ ਹੱਕ ਸੱਚ ਦੀ ਕਮਾਈ 'ਤੇ ਪਹਿਰਾ ਦੇਣਾ ਪਊਗਾ, ਲੋਕਾਂ ਨੂੰ ਸੋਚ ਸਮਝ ਕੇ ਕਦਮ ਚੱਕਣੇ ਪੈਣਗੇ।
ਓ ਜੀ।
ਜੇ ਤੁਸੀਂ ਕੈਨੇਡਾ ਜਾਣਾ ਹੀ ਜਾਣਾ ਤਾਂ ਆਪਣੇ ਬਲਬੂਤੇ 'ਤੇ ਆਈਲੈਟਸ ਕਰਕੇ ਜਾਂ ਕਿਸੇ ਹੋਰ ਤਰੀਕੇ ਨਾਲ ਵਰਕ ਪਰਮਿਟ ਨਾਲ ਜਾਓ, ਪਰ ਤੁਸੀਂ
ਨਹੀਂ ਗੱਲ, ਹਾਂਜੀ, ਗੱਲ ਔਲਖ ਸਾਹਿਬ ਇੱਕ ਇਹ ਹੈ ਵੀ ਜਿਹੜਾ ਕੈਨੇਡਾ ਵਾਲਾ ਕੀੜਾ ਹੈ ਪੰਜਾਬ ਦੇ ਲੋਕਾਂ ਦੇ ਦਿਮਾਗਾਂ 'ਚ ਵੜਿਆ ਵਾ, ਉਹ ਸ਼ਾਂਤ ਕਿਵੇਂ ਹੋਊਗਾ? ਹੋਰ ਵੀ ਮੁਲਕ ਹੈਗੇ ਆ, ਜਿਵੇਂ ਹੁਣ ਕਈ ਮਿਹਨਤੀ ਜਿਹੜੇ ਮੁੰਡੇ ਕੁੜੀਆਂ ਹੈਗੇ ਆ, ਉਹ ਦੁਬਈ ਵਰਗੇ ਮੁਲਕ 'ਚ ਵੀ ਜਾ ਕੇ ਲੱਖ ਲੱਖ ਰੁਪਈਆ ਮਹੀਨਾ ਕਮਾ ਰਹੇ ਆ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਅੱਜ ਦੇ ਟਾਈਮ ਕੋਈ ਸਟੂਡੈਂਟ ਲੱਖ ਰੁਪਈਆ ਕੈਨੇਡਾ ਦੇ ਵਿੱਚ ਮਹੀਨੇ ਦਾ ਕਮਾਉਂਦਾ ਹੋਊਗਾ। ਫਿਰ ਆਪਾਂ ਕਿਉਂ ਨਹੀਂ ਇਹ ਰੀਤ ਬਦਲਦੇ, ਕਿਉਂ ਨਹੀਂ ਆਪਾਂ ਇਸ ਚੀਜ਼ ਬਾਰੇ ਸਟੱਡੀ ਕਰਦੇ, ਰਿਸਰਚ ਕਰਦੇ, ਕਮੀ ਕਿੱਥੇ ਹੈ?
ਸਟੂਡੈਂਟ ਕਮੀ ਵੀਰੇ ਭੇਡ ਚਾਲ ਹੈ ਸਭ ਤੋਂ ਵੱਡੀ।
ਹੂੰ।
ਬੰਦਾ ਕਹਿੰਦਾ ਉਹ ਗਿਆ ਸੀ, ਉਹਨੇ ਕਮਾ ਲਏ। ਜਦੋਂ ਮੈਂ ਮੇਰੇ ਨਾਲ ਕੋਈ ਕੰਪੈਰੀਜ਼ਨ ਕਰਦਾ, ਮੈਂ ਦੋ ਹਜ਼ਾਰ ਨੌ 'ਚ ਗਿਆ ਸੀ, ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਦਾ ਟਾਈਮ ਬਹੁਤ ਵਧੀਆ ਸੀ, ਠੀਕ ਹੈ।
ਜੀ।
ਉਹ ਤੋਂ ਬਾਅਦ ਨਿਘਾਰ ਆਉਂਦਾ ਆਉਂਦਾ ਕੋਵਿਡ ਤੋਂ ਬਾਅਦ ਕੈਨੇਡਾ ਜਮਾਂ ਦਲਦਲ 'ਚ ਧੱਸ ਗਿਆ, ਉੱਥੇ ਜਾ ਕੇ ਬਿਲਕੁਲ ਖਤਮ ਹੋ ਗਿਆ, ਹੈ ਨਾ।
ਜੀ। ਜੀ ਜੀ। ਜੀ ਜੀ।
ਈਵਨ ਤੁਸੀਂ ਪਿਛਲੇ ਦਿਨਾਂ 'ਚ ਇੱਕ ਚੀਜ਼ ਹੋਰ ਦੇਖੀ ਹੋਣੀ ਹੈ ਕਿ ਕੈਨੇਡਾ ਦੇ ਵਿੱਚ ਸੋਲਾਂ ਹਜ਼ਾਰ ਅੱਠ ਸੌ ਬੰਦਿਆਂ ਨੇ ਰਿਫਿਊਜੀ ਕਲੇਮ ਪਾਇਆ ਜਾ ਕੇ ਉੱਥੇ ਏਅਰਪੋਰਟ 'ਤੇ ਉਤਰਦੇ ਸਾਰ ਕਿ ਸਾਡੀ ਜਾਨ ਨੂੰ ਪੰਜਾਬ 'ਚ ਖਤਰਾ ਹੈ।
ਜੀ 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 ਜੀ।
ਅਤੇ ਉਹਨਾਂ 'ਚ ਸ਼ਰਮ ਵਾਲੀ ਗੱਲ ਇਹ ਹੈ ਕਿ ਤੀਹ ਪਰਸੈਂਟ ਪੰਜਾਬੀ ਸੀ।
ਜੀ।
ਆਪਣੀ ਕੌਮ ਨੂੰ ਲੜਾਕੇ, ਜੁਝਾਰੂ, ਕੌਮ ਨੂੰ ਬਚਾਉਣ ਵਾਲੇ ਜਾਣਿਆ ਜਾਂਦਾ ਸੀ, ਪਰ ਅੱਜ ਦੇ ਟਾਈਮ 'ਚ ਕੈਨੇਡਾ 'ਚ ਆਪਾਂ ਜਿਹੜੇ ਕੰਮ ਕਰ ਰਹੇ ਹਾਂ, ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਜੇ ਪੰਜਾਬੀ ਇਸੇ ਰਾਹ 'ਤੇ ਤੁਰਦੇ ਰਹੇ ਤਾਂ ਲੋਕ ਪੰਜਾਬੀਆਂ ਨੂੰ ਰਿਫਿਊਜੀ ਦੇ ਨਾਂ 'ਤੇ ਜਾਣਿਆ ਕਰਨਗੇ।
ਹੂੰ। ਹੂੰ। ਜਾਣਿਆ ਕਰਨਗੇ, ਬਿਲਕੁਲ ਸਹੀ ਗੱਲ ਆ ਤੁਹਾਡੀ।
ਬਾਕੀ ਦੂਜੀ ਚੀਜ਼ ਇਹ ਹੈ, ਕੈਨੇਡਾ ਨੇ ਸੋਲਾਂ ਹਜ਼ਾਰ ਚਾਰ ਸੌ ਸੱਤਰ ਗੈਰ ਕਾਨੂੰਨੀ ਪ੍ਰਵਾਸੀ ਵੀ ਕੱਢੇ ਹੈ ਅਤੇ ਇੱਕ ਕੰਮ ਵਾਲਾ ਜਿਵੇਂ ਕਹਿੰਦੇ ਬਿਜ਼ਨਸਮੈਨ ਸੀਗਾ, ਉਹਨੂੰ ਚਾਰ ਲੱਖ ਡਾਲਰ ਦਾ ਆਪਣਾ ਜੁਰਮਾਨਾ ਵੀ ਕੀਤਾ, ਕਿਉਂਕਿ ਉਹਦੇ ਕੋਲ ਜ ਹਾਂ ਜੁਰਮਾਨਾ ਵੀ ਕੀਤਾ।
ਹੂੰ। ਜੁਰਮਾਨਾ। ਹੂੰ।
ਉਹਦੇ 'ਚ ਕੀ ਸੀਗਾ ਕਿ ਉਹ ਵਿਜ਼ਟਰ ਵੀਜ਼ੇ 'ਤੇ ਆਏ ਜਿਹੜੇ ਬੰਦੇ ਸੀ ਜਾਂ ਸਟੂਡੈਂਟ ਬੱਚੇ ਸੀਗੇ, ਕੋਈ ਕੰਸਟਰਕਸ਼ਨ ਕੰਪਨੀ ਹੈ ਜਾਂ ਕੋਈ ਫੈਂਸ ਵਾਲੀ ਕੰਪਨੀ ਹੈ ਜਾਂ ਕੋਈ ਜਿਹੜੇ ਘਾਹ ਲਾਉਂਦੇ ਹਨਾ, ਉੱਥੇ ਜਾ ਕੇ ਸੀ ਬੀ ਐਸ ਏ ਨੇ ਰੇਡ ਵੀ ਕੀਤੀ ਅਤੇ ਬੱਚੇ ਫੜੇ ਵੀ ਹੈ।
ਜੀ। ਹੂੰ ਹੂੰ ਹੂੰ।
ਅਤੇ ਆਉਣ ਵਾਲੇ ਚੀ ਟਾਈਮ 'ਚ ਵੀ ਇਹ ਚੀਜ਼ਾਂ ਫੜੋ ਫੜਾਈ ਚੱਲਦੀ ਰਹੂਗੀ ਅਤੇ ਮੋਸਟਲੀ ਮੋਸਟਲੀ ਉਹਨਾਂ ਕੇਸਿਸ ਦੇ ਵਿੱਚ ਜਿਹੜੇ ਬੰਦੇ ਫੜੇ ਜਾ ਰਹੇ ਆ, ਉਹਨਾਂ ਨੂੰ ਵਾਪਸ ਭੇਜਣ ਦੀ ਸੀ ਬੀ ਐਸ ਈ ਤਿਆਰੀ ਕਰ ਰਿਹਾ ਜਾਂ ਸੀ ਬੀ ਐਸ ਏ ਵਾਪਸ ਭੇਜ ਰਿਹਾ।
ਜੀ ਜੀ ਜੀ। ਚੱਲਦੀ ਰਹੂਗੀ। ਜੀ।
ਸੋ ਮੇਰੀ ਸੁਣਨ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੈਨੇਡਾ ਦਾ ਆਪਦਾ ਕੀੜਾ ਛੱਡ ਕੇ ਤੁਸੀਂ ਦੂਜੇ ਮੁਲਕਾਂ ਵੱਲ ਨੂੰ ਰੁੱਖ ਕਰੋ।
ਜੀ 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 ਜੀ। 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 ਜੀ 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 ਬਿਲਕੁਲ।
ਆਸਟ੍ਰੇਲੀਆ ਮੈਂ ਕਹਿੰਦਾ ਪੀ ਆਰ ਬਹੁਤ ਘੱਟ ਹੈ, ਪਰ ਆਸਟ੍ਰੇਲੀਆ ਹਾਲਾਤ ਕੈਨੇਡਾ ਨਾਲੋਂ ਥੋੜ੍ਹੇ ਚੰਗੇ ਆ, ਸੌ ਪਰਸੈਂਟ ਚੰਗੇ ਨਹੀਂ।
ਜੀ। ਜੀ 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 ਜੀ। ਜੀ।
ਜਾਂ ਦੁਬਈ ਲਾ ਲਓ ਜਾਂ ਤੁਸੀਂ ਸਵਿਟਜ਼ਰਲੈਂਡ ਲਾ ਲਓ ਜਾਂ ਜਰਮਨ ਲਾ ਲਓ, ਬਾਕੀ ਸਾਰੇ ਕੈਨੇਡਾ 'ਚ ਜੇ ਇੱਥੇ ਪੰਜਾਹ ਪਰਸੈਂਟ ਆ ਜਾਂ ਉੱਥੇ ਸੱਤਰ ਪਰਸੈਂਟ ਤੁਹਾਡੇ ਹਾਲਾਤ ਹੋਣਗੇ ਜੀ, ਤੁਸੀਂ ਇਹਦੇ ਨਾਲੋਂ ਚੰਗਾ ਪੈਸਾ ਕਮਾ ਸਕਦੇ ਹੋ।
ਜੀ। ਜੀ।
ਹਾਂ, ਪਰ ਸ਼ਾਇਦ ਹੋ ਸਕਦਾ ਤੁਹਾਨੂੰ ਉੱਥੇ ਪੀ ਆਰ ਨਾ ਮਿਲੇ।
ਜੀ।
ਕੈਨੇਡਾ 'ਚ ਪਿਛਲੇ ਸਮੇਂ ਲੋਕ ਇਸੇ ਕਰਕੇ ਹੀ ਬਹੁਤਾਤ ਦੇ ਵਿੱਚ ਜਾ ਰਹੇ ਸੀ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ ਪੀ ਆਰ ਮਿਲੇ।
ਜੀ। ਜੀ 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 ਜੀ। ਆਪਾਂ ਤਾਂ ਔਲਖ ਸਾਹਿਬ ਇਹ ਵੀ ਕਹਿੰਦੇ ਆ ਕਿ ਸਾਰਿਆਂ ਨੂੰ ਪਹਿਲਾਂ ਤੁਸੀਂ ਪੰਜਾਬ ਨੂੰ ਵਿਚਾਰੋ, ਪੰਜਾਬ 'ਚ ਕੋਈ ਕੰਮ ਧੰਦੇ ਦੀ ਜਿਹੜੀ ਸ਼ੁਰੂਆਤ ਦੀ ਪਿਰਤ ਪਾਓ, ਪੰਜਾਬ 'ਚ ਕੰਮ ਕਰੋ।
ਬਿਲਕੁਲ
ਪੰਜਾਬ 'ਚ ਵੀ ਬੜੇ ਮੌਕੇ ਆ, ਪੰਜਾਬ 'ਚ ਵੀ ਬਹੁਤ ਸਾਰੇ ਕੰਮ ਅਜਿਹੇ ਆ ਜਿਹੜੇ ਤੁਸੀਂ ਕਰਕੇ ਸ਼ੁਰੂਆਤ ਕਰਕੇ ਚੰਗੇ ਪੈਸੇ ਤੁਸੀਂ ਕਮਾ ਸਕਦੇ ਆ।
ਬਾਈ, ਮੈਂ ਪਿਛਲੇ ਦਿਨਾਂ 'ਚ ਇੱਕ ਵੀਡੀਓ ਕੀਤੀ ਸੀ, ਮਲੋਟ ਦੇ ਨਾਲ ਪਿੰਡ ਆ ਰਾਣੀ ਵਾਲਾ, ਉੱਥੋਂ ਦੇ ਤਿੰਨ ਭਰਾ ਸੀ, ਉਹਨਾਂ 'ਚੋਂ ਦੋ ਭਰਾਵਾਂ ਦੀ ਆਈਲੈਟਸ ਕਲੀਅਰ ਹੋ ਚੁੱਕੀ, ਸਟੂਡੈਂਟ ਵੀਜ਼ਾ ਦੀ ਫਾਈਲ ਲੱਗ ਚੁੱਕੀ ਸੀ, ਪਰ ਉਹਨਾਂ ਨੇ ਕੈਨੇਡਾ ਨੂੰ ਜਾਣ ਨੂੰ ਛੱਡ ਕੇ ਆਪਦਾ ਮਲੋਟ ਇੰਦਰਾ ਰੋਡ 'ਤੇ ਆਦਰਸ਼ ਸਿਨੇਮੇ ਦੇ ਵਿਚਾਲੇ ਲਜ਼ੀਜ਼ ਪੀਜ਼ਾ ਨਾਂ ਦਾ ਇੱਕ ਫੂਡ ਟਰੱਕ ਲਾਇਆ ਅਤੇ ਬਹੁਤ ਸੋਹਣੇ ਪੈਸੇ ਕਮਾ ਰਹੇ।
ਜੀ। ਜੀ। ਜੀ।
ਸਵੇਰੇ ਦਸ ਵਜੇ ਆ ਰਹੇ ਅਤੇ ਗਿਆਰਾਂ ਵਜੇ ਜਾ ਰਹੇ।
ਜੀ।
ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਕਨੇਡਾ ਜਾ ਕੇ ਵੀ ਤਾਂ ਇਹੀ ਕੰਮ ਕਰਨੇ ਅਸੀਂ,
ਜੀ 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 ਬਿਲਕੁਲ ਬਿਲਕੁਲ।
ਅਤੇ ਅਸੀਂ ਆਪਦੇ ਪੰਜਾਬ 'ਚ ਆਪਦੇ ਮਾਂ ਪਿਓ ਕੋਲੇ ਰਹਿ ਕੇ ਕਿਉਂ ਨਹੀਂ ਕਰ ਸਕਦੇ?
ਜੀ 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 ਬਿਲਕੁਲ ਔਲਖ ਸਾਹਿਬ, ਜੀ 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 ਤੁਹਾਡੀ ਬਿਲਕੁਲ ਗੱਲ ਜਾਇਜ਼ ਹੈ ਕਿ ਆਪਣੇ ਜਿਹੜੇ ਯੂਥ ਨੂੰ ਕਹਿ ਲਓ ਵੀ ਇਹ ਕਹਿਣ ਦੀਆਂ ਗੱਲਾਂ ਨਹੀਂ ਗੀਆਂ ਜਾਂ ਇਹ ਸਿਰਫ YouTube video ਬਣਾਉਣ ਦੇ ਮੰਤਵ ਨਾਲ ਅਸੀਂ ਲਾਈਵ ਨਹੀਂ ਇੱਕ ਦੂਜੇ ਨਾਲ ਜੁੜੇ।
ਖਬਰਾਂ ਤਾਂ ਆਪਣੇ
ਅੱਜ ਜਿਹੜੀ ਅੱਜ ਦੀ ਜਿਹੜੀ ਮੁਲਾਕਾਤ ਦਾ ਜਿਹੜਾ ਹੈਗਾ ਕਾਰਨ ਇਹੀ ਹੈ ਕਿ ਇੱਕ ਯੂਥ ਨੂੰ ਸੇਧ ਮਿਲੇ, ਇੱਕ ਯੂਥ ਨੂੰ ਚਿਣਗ ਮਿਲੇ ਕਿ ਆਪਾਂ ਪੰਜਾਬ ਬਾਰੇ ਵੀ ਸੋਚੀਏ, ਆਪਾਂ ਹੋਰਨਾਂ ਮੁਲਕਾਂ, ਬਗਾਨੇ ਮੁਲਕਾਂ ਬਾਰੇ ਕਿਉਂ ਸੋਚ ਰਹੇ ਹਾਂ, ਜਿਹੜੇ ਆਪਣੇ ਨਾਲ ਦੇ, ਆਪਣੇ ਹਮ ਉਮਰ, ਆਪਣੇ ਤੋਂ ਛੋਟੇ ਆ, ਕਈ ਚੰਗੀਆਂ ਉਦਾਹਰਨਾਂ ਹੈਗੀਆਂ ਜਿਹੜੇ ਚੰਗੇ ਪੈਸੇ ਕਮਾ ਰਹੇ ਆ, ਫਿਰ ਆਪਾਂ ਕਿਉਂ ਨਹੀਂ ਇਸ ਪਾਸੇ ਤੁਰਦੇਗੇ? ਵੀ ਬਥੇਰਾ ਕੁਝ ਪੰਜਾਬ ਦੇ ਵਿੱਚ ਹੈਗਾ ਕੁਝ ਕਰਨ ਨੂੰ ਤੇ ਚੰਗਾ ਕੰਮ ਸ਼ੁਰੂਆਤ ਕਰਨ ਵਾਸਤੇ ਕੋਈ ਗਾਈਡੈਂਸ ਲੈਣੀ ਆ ਤਾਂ ਬਹੁਤ ਸਾਰੇ ਲੋਕ ਅੱਗੇ ਆਉਣਗੇ, ਵੀ ਆਪਾਂ ਜ਼ਰੂਰ ਇਸ ਬਾਰੇ ਸੋਚੀਏ।
ਮੈਂ ਤੁਹਾਨੂੰ ਇੱਕ ਨਿੱਕੀ ਐਗਜ਼ਾਮਪਲ ਦਿੰਦਾ। ਪਿਛਲੇ ਦਿਨਾਂ 'ਚ ਅਸੀਂ ਲੁਧਿਆਣੇ ਇੱਕ ਸ਼ੂਟ ਕੀਤਾ ਸੀਗਾ, ਦੋ ਆਲਮੋਸਟ ਨੱਬੇ ਪਰਸੈਂਟ ਅੰਨੇ ਭਰਾ ਦੋਵੇਂ ਭਰਾ ਅੰਨੇ ਹੈ।
ਜੀ। ਜੀ।
ਉਹਨਾਂ ਨੂੰ ਆਲਮੋਸਟ ਨੱਬੇ ਪਰਸੈਂਟ ਨਹੀਂ ਦਿਖਦਾ। ਉਹ ਘਰੋਂ ਆਪਣੇ ਕੜ੍ਹੀ ਚੌਲ ਅਤੇ ਰਾਜਮਾਂਹ ਚੌਲ ਬਣਾ ਕੇ ਲੈ ਕੇ ਆਉਂਦੇ ਆ ਲੁਧਿਆਣਾ 'ਚ ਅਤੇ ਵੇਚਦੇ ਆ। ਅਤੇ ਉਹ ਕਹਿੰਦੇ ਸੀ ਬਾਈ ਜਿਹੜਾ ਪੈਸਾ ਹੈ ਨਾ ਪੰਜਾਬ ਦੀਆਂ ਸੜਕਾਂ 'ਤੇ ਖਿਲਰਿਆ ਪਿਆ,
ਜੀ। ਖਿਲਰਿਆ ਪਿਆ, ਬਿਲਕੁਲ।
ਇਹਨੂੰ ਚੁ ਇਹਨੂੰ ਚੁਗਣ ਵਾਲਾ ਚਾਹੀਦਾ।
ਜੀ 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 ਜੀ
ਆਪਾਂ ਸੰਗ ਮੰਨਦੇ ਹਾਂ, ਆਪਾਂ ਕਿਰਤ ਨਹੀਂ ਕਰਦੇ, ਆਪਾਂ ਚੀਜ਼ਾਂ ਤੋਂ ਡਰਦੇ ਹਾਂ, ਇਸੇ ਕਰਕੇ।
ਜੀ।
ਜਾਂ ਬੱਚਾ ਇਹ ਕਹਿ ਦਿੰਦਾ, ਪਿਛਲੇ ਦਿਨਾਂ 'ਚ ਮੈਂ ਇੱਕ ਖੁੱਬੜ ਬਾਈ ਦੀ ਇੰਟਰਵਿਊ ਕੀਤੀ ਸੀ, ਉਹ ਵੀ ਕੈਨੇਡਾ ਤੋਂ ਆਲਮੋਸਟ ਬਾਰਾਂ ਸਾਲ ਬਾਅਦ ਵਾਪਸ ਆਏ ਸੀ।
ਹੂੰ ਜੀ ਜੀ ਜੀ।
ਉਹ ਕਹਿੰਦੇ ਵੀ ਸਾਡੇ ਘਰੇ ਨਿੱਕੇ ਨਿਆਣੇ, ਮੇਰੇ ਭਰਾ ਵੀ ਹੈਗੇ ਆ, ਜੇ ਉਹਨਾਂ ਨੂੰ ਕਹਿ ਦਈਏ ਤੇ ਖੇਤ ਚਾਹ ਲੈ ਕੇ ਜਾਂਦਾ ਰਹੇ, ਤਾਂ ਉਹ ਕਹਿੰਦੇ ਇੱਥੇ ਚਾਹ ਲੈ ਕੇ ਨਹੀਂ ਜਾਂਦੇ, ਅਸੀਂ ਕਨੇਡਾ ਜਾ ਕੇ ਕੰਮ ਕਰਾਂਗੇ।
ਹੂੰ ਹੂੰ। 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 ਹੂੰ।
ਆਪਾਂ ਨੂੰ ਪਹਿਲਾਂ ਇਹ ਚੀਜ਼ ਬਦਲਣੀ ਪਊਗੀ ਕਿ ਅਸੀਂ ਪੰਜਾਬ 'ਚ ਰਹਿ ਕੇ ਵੀ ਕੰਮ ਕਰ ਸਕਦੇ ਹਾਂ।
ਹੂੰ। ਹਾਂ।
ਸਭ ਤੋਂ ਵੱਡੀ ਚੀਜ਼ ਤਾਂ ਇਹ ਹੈ ਬਾਈ।
ਜੀ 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 ਬਿਲਕੁਲ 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 ਸਹੀ ਹੈ। ਤੇ ਬਾਕੀ ਔਲਖ ਸਾਹਿਬ, ਜਿਹੜਾ ਮੈਨੂੰ ਲੱਗਦਾ ਵੀ ਅੱਜ ਦੀ ਜਿਹੜੀ ਗੱਲਬਾਤ ਆ, ਇੱਕ ਜ਼ਰੂਰ ਜਿਹੜਾ ਚੰਗਾ ਪੋਜ਼ੀਟਿਵ ਮੈਸੇਜ ਯੂਥ ਤੱਕ ਪਹੁੰਚੂਗਾ ਤੇ ਜਿਹੜੇ ਹਾਲਾਤ ਆ ਕਨੇਡਾ ਦੇ ਉਹਨਾਂ ਬਾਰੇ ਵੀ ਜਿਹੜੀ ਜਾਣਕਾਰੀ ਹੈ, ਜਿਹਨੂੰ ਚਾਹੀਦਾ ਵੀ ਵੀ ਮੈਨੂੰ ਸਟੱਡੀ ਕਰ ਲੈਣੀ ਚਾਹੀਦੀ ਹੈ ਜਾਂ ਜਾਣ ਲੈਣਾ ਚਾਹੀਦਾ, ਉਹਦੇ ਵਾਸਤੇ ਲਾਹੇਵੰਦ ਹੋਊਗੀ। ਔਲਖ ਸਾਹਿਬ, ਤੁਸੀਂ ਟਾਈਮ ਕੱਢਿਆ ਚੈਨਲ ਵਾਸਤੇ ਤੇ ਪੰਜਾਬ ਦੇ ਭਲੇ ਵਾਸਤੇ ਜਿਹੜਾ ਆਪਦਾ ਯੋਗਦਾਨ ਪਾਇਆ ਇਸ ਵੀਡੀਓ ਜ਼ਰੀਏ, Gavy Chauhan Vlogs ਦੀ ਸਾਰੀ ਟੀਮ ਵੱਲੋਂ ਤੁਹਾਡਾ ਬਹੁਤ ਸਾਰਾ ਧੰਨਵਾਦ।
ਨਹੀਂ, ਧੰਨਵਾਦ ਤੁਹਾਡਾ ਚੌਹਾਨ ਸਾਹਿਬ, ਜਿਵੇਂ ਕਹਿੰਦੇ ਦੋਵੇਂ ਹੱਥ ਜੋੜ ਕੇ ਤੁਸੀਂ ਇਸ ਚੀਜ਼ ਨੂੰ ਸੋਚਿਆ ਅਤੇ ਮੇਰੇ ਨਾਲ ਗੱਲਬਾਤ ਆਪਣੀ ਰੂਟੀਨ 'ਚ ਹੁੰਦੀ ਰਹਿੰਦੀ ਹੈ।
ਹੂੰ
ਈਵਨ ਆਪਾਂ ਲਾਸਟ ਵੀਕ ਵੀ ਇਹੀ ਪਲਾਨ ਕੀਤਾ ਸੀਗਾ ਕਿ ਆਪਾਂ ਕਰਾਂਗੇ।
ਹਾਂਜੀ ਹਾਂਜੀ ਜੀ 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 ਜੀ
ਕੁਛ ਤੁਹਾਡੀਆਂ ਜਿਵੇਂ ਕਹਿੰਦੇ ਹੁੰਦੇ ਆ ਰੁਝੇਵੇਂ ਸੀ, ਕੁਛ ਖੇਤ ਝੋਨਾ ਲੱਗ ਰਿਹਾ ਸੀਗਾ, ਮੇਰੇ ਆਪਦੇ ਪਰਸਨਲ ਰੁਝੇਵੇਂ ਸੀ, ਸੋ ਉਹਦੇ ਕਰਕੇ ਅੱਜ ਆਪਣਾ ਸਬੱਬ ਬਣਿਆ।
ਜੀ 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 ਜੀ। ਮੈਂ ਮੈਂ ਸਾਰੇ ਹਾਂਜੀ ਹਾਂਜੀ ਮੈਂ ਸਾਰੇ ਸੱਜਣਾ ਮਿੱਤਰਾਂ ਨੂੰ ਇਸ ਵੀਡੀਓ ਜਰੀਏ ਵੀ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰੂਟੀਨ 'ਚ ਹਫ਼ਤੇ 'ਚ ਇੱਕ ਦਿਨ ਜਾਂ ਦੋ ਦਿਨ ਇਹ ਜਿਹੜੇ ਆਉਣ ਵਾਲੇ ਕਹਿ ਲਓ ਵੀ ਇਸ਼ੂ ਹੈਗੇ ਆ, ਖਾਸ ਕਰਕੇ ਕਨੇਡਾ, ਅਮਰੀਕਾ ਜਾਂ ਹੋਰ ਮੁਲਕਾਂ ਨੂੰ ਲੈ ਕੇ ਵੀ ਆਪਣੇ ਪੰਜਾਬ ਨਾਲ ਜੁੜੇ ਹੋਏ ਆ, ਉਹਨਾਂ ਚੀਜ਼ਾਂ ਤੇ ਅਸੀਂ ਡਿਸਕਸ ਕਰਦੇ ਰਵਾਂਗੇ।
ਤੁਹਾਡਾ ਵੀ
ਤੇ ਤੁਸੀਂ ਜਰੂਰ ਇਸ ਚੈਨਲ ਨਾਲ ਜੁੜੇ ਰਹੋ। ਜੇ ਇਸ ਚੈਨਲ ਨਾਲ ਜੁੜੇ ਰਹਿਣ ਲਈ ਤੁਸੀਂ Gavy Chauhan Vlogs ਨੂੰ ਸਬਸਕ੍ਰਾਈਬ ਕਰ ਲਓ ਤੇ ਉਧਰ ਕਰਨ ਔਲਖ ਬਾਈ ਜੀ ਦਾ YouTube channel ਹੈ ਬੈਕ ਟੂ ਮਦਰਲੈਂਡ ਪੰਜਾਬ, ਉਹਦੇ ਚ ਉਸ ਚੈਨਲ ਤੇ ਵੀ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਬਹੁਤ ਸਾਰਾ ਮਿਲਣਗੀਆਂ ਮੋਟੀਵੇਟ ਹੋਣ ਵਾਸਤੇ ਆਪਣੇ ਆਪ ਨੂੰ, ਤੇ ਤੁਸੀਂ ਉਹਨਾਂ ਦਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਆਉਣ ਵਾਲੇ ਸਮਾਂ ਦੇ ਵਿੱਚ ਅਸੀਂ ਜ਼ਰੂਰ ਜਿਹੜੇ ਚੰਗੇ ਵਿਸ਼ਿਆਂ ਤੇ ਗੱਲਬਾਤ ਕਰਦੇ ਰਵਾਂਗੇ। ਔਲਖ ਸਾਹਿਬ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ।